ਜੈ ਮਾਤਾ ਦੀ। ਕਾਲੀ ਮਾਤਾ ਦਰਬਾਰ ਕਾਲਕਾ, ਜਿੱਥੇ ਕਿ ਸੰਗਤਾਂ ਨਮਸਤਕ ਹੋ ਰਹੀਆਂ ਨੇ। ਮਸ਼ਹੂਰ ਮੰਦਿਰ ਹੈ ਕਾਲਕਾ ਮਾਤਾ ਮੰਦਿਰ ਦਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੜੇ ਸਜਾਵਟ ਦੇ ਨਾਲ ਮਾਤਾ ਦਾ ਮੰਦਿਰ ਤਿਆਰ ਕਰਕੇ ਰੱਖਿਆ ਹੋਇਆ, ਜਿੱਥੇ ਕਿ ਸੰਗਤਾਂ ਰੋਜ਼ ਇੱਥੇ ਮੱਥਾ ਟੇਕਦੀਆਂ ਨੇ। ਤੁਸੀਂ ਵੀ ਕਰੋ ਦਰਸ਼ਨ ਤੇ ਸਾਰੇ ਕਮੈਂਟਾਂ ਦੇ ਵਿੱਚ ਜੈ ਮਾਤਾ ਜ਼ਰੂਰ ਲਿਖੋ, ਕਿਉਂਕਿ ਇਹ ਮੰਦਿਰ ਮਸ਼ਹੂਰ ਹੈ ਜੋ ਕਿ ਪੰਜੌਰ ਦੇ ਨਜ਼ਦੀਕ ਕਾਲਕਾ ਦੇ ਵਿੱਚ ਹੈ। ਸਾਹਮਣੇ ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਾਲਕਾ ਮੰਦਿਰ ਦੀਆਂ। ਜਿੰਨੇ ਵੀ ਦੇਖਣ ਵਾਲੇ ਨੇ, ਜਿੰਨੇ ਵੀ ਮਾਤਾ ਨੂੰ ਮੰਨਣ ਵਾਲੇ ਨੇ, ਸਾਰੇ ਹੀ ਜੈ ਮਾਤਾ ਦੀ ਲਿਖੋ। ਤਸਵੀਰਾਂ ਦੇਖੋ ਤੁਸੀਂ, ਸਾਹਮਣੇ ਮਾਤਾ ਦੇ ਦਰਸ਼ਨ ਹੋ ਰਹੇ ਨੇ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਦੇ ਦਰਸ਼ਨ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਕਾਲਕਾ ਮਾਤਾ ਮੰਦਿਰ ਦੇ, ਜਿੱਥੇ ਕਿ ਰੋਜ਼ਾਨਾ ਸੰਗਤਾਂ ਜਿਹੜੀਆਂ ਇਸ ਜਗ੍ਹਾ ਉੱਤੇ ਪਹੁੰਚਦੀਆਂ ਨੇ। ਦੇਖੋ ਕਾਲੀ ਮਾਤਾ ਮੰਦਿਰ ਦੇ ਦਰਬਾਰ ਦੀਆਂ ਅੰਦਰ ਦੀਆਂ ਤਸਵੀਰਾਂ। ਇਹ ਤਸਵੀਰਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਅੰਦਰ ਜਿਹੜੀ ਵੀਡੀਓ ਬਣਾਉਣੀ ਅਲਾਉਡ ਨਹੀਂ, ਪਰ ਬਾਹਰ ਤੋਂ ਅਸੀਂ ਜ਼ੂਮ ਕਰਕੇ ਮਾਤਾ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ। ਮਾਤਾ ਦੇ ਮੰਦਿਰ ਦੇ ਵਿਚਕਾਰ ਤੁਸੀਂ ਦੇਖੋ ਇੱਕ ਗੁਰਦੁਆਰਾ ਸਾਹਿਬ ਹੈ, ਪਾਤਸ਼ਾਹੀ ਪਹਿਲੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਜਿੱਥੇ ਕਿ ਇਸ ਜਗ੍ਹਾ ਦੇ ਉੱਤੇ ਵੀ ਜਿਹੜੀਆਂ ਸੰਗਤਾਂ ਮੱਥਾ ਟੇਕਦੀਆਂ ਨੇ ਕਿ ਜੋ ਵੀ ਕਾਲੀ ਮਾਤਾ ਦੇ ਮੰਦਿਰ ਦਰਬਾਰ ਦੇ ਵਿੱਚ ਆਉਂਦਾ ਹੈ ਤਾਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜ਼ਰੂਰ ਮੱਥਾ ਟੇਕ ਕੇ ਜਾਂਦਾ ਹੈ। ਇਹ ਇਤਿਹਾਸ, ਪੁਰਾਣਾ ਇਤਿਹਾਸ ਇਸ ਮੰਦਿਰ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਜੁੜਿਆ ਹੋਇਆ ਹੈ। ਮਾਤਾ ਦੇ ਦਰਬਾਰ ਦੇ ਵਿੱਚ ਤੁਹਾਡੀ ਵੀ ਹਾਜ਼ਰੀ ਲੱਗ ਸਕੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਾਲਕਾ ਮਾਤਾ ਦੇ ਦਰਬਾਰ ਦੀਆਂ। ਜਿੰਨੇ ਵੀ ਦਰਸ਼ਕ ਨੇ ਦੇਖ ਰਹੇ ਨੇ, ਤੁਸੀਂ ਵੀ ਮਾਤਾ ਕਾਲੀ ਦਰਬਾਰ ਦਰਸ਼ਨ ਕਰੋ, ਜਿੱਥੇ ਕਿ ਤੁਹਾਡੀ ਮਨੋਕਾਮਨਾ ਮਾਤਾ ਪੂਰੀਆਂ ਕਰੇਗੀ। ਇਹ ਤਸਵੀਰ ਮਾਤਾ ਦੇ ਦਰਬਾਰ ਦੀ ਦਿਖਾ ਰਹੇ ਹਾਂ, ਜਿੱਥੇ ਕਿ ਮਾਤਾ ਖੁੱਲ੍ਹੇ ਦਰਸ਼ਨ ਸੰਗਤਾਂ ਨੂੰ ਦੇ ਰਹੀ ਹੈ ਤੇ ਇੱਥੇ ਜਿਹੜੇ ਪੁਜਾਰੀ ਨੇ ਉਹ ਉਹਨਾਂ ਦੀਆਂ ਅਰਦਾਸਾਂ ਜਿਹੜੀਆਂ ਲਗਾਤਾਰ ਕਰ ਰਹੇ ਨੇ। ਮਾਤਾ ਦੇ ਮੰਦਿਰ ਕਾਲਕਾ, ਜਿੱਥੇ ਕਿ ਬੜੇ ਸਜਾਵਟ ਦੇ ਨਾਲ ਇਹ ਮੰਦਿਰ ਨੂੰ ਤਿਆਰ ਕੀਤਾ ਹੋਇਆ ਹੈ ਤੇ ਕਾਫੀ ਪ੍ਰਾਚੀਨ ਮੰਦਿਰ ਹੈ, ਜਿੱਥੇ ਕਿ ਲੱਖਾਂ ਹੀ ਸੰਗਤਾਂ ਇਸ ਜਗ੍ਹਾ ਉੱਤੇ ਪਹੁੰਚਦੀਆਂ ਨੇ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਦੀਆਂ ਨੇ।